ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ shaiwal ਜੀ croos ਬੱਚੀ ਦਿਖਾਵਾਂਗੇ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਜਰਨੈਲ ਸਿੰਘ, ਪਿੰਡ ਕਲਾਲਾ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਪੈ ਗਿਆ ਬਰਨਾਲਾ। ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
9876210825।
98762 10825।
10825। ਹਾਂਜੀ।
ਇਹ ਜਿਹੜੀ ਬੱਚੀ ਆ ਇਸ ਵਾਰ ਸੂੰਦੀ ਆ, ਘਰ ਦੀ ਬੱਚੀ ਆਪਣੀ?
ਹਾਂਜੀ, ਘਰ ਦੀ।
ਕਿਹੜਾ ਸੂਆ ਸੂੰਦੀ ਆ ਇਸ ਵਾਰ?
ਦੂਜੇ ਸੂਏ ਜੀ।
ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਪਹਿਲੇ ਸੂਏ ਨੇ 13 ਤੇ 14 ਲੀਟਰ ਦਿੱਤਾ ਸੀਗਾ।
13 14।
ਹਾਂਜੀ।
ਵਧੀਆ ਲੰਬਾ ਟਾਈਮ ਦਿੱਤਾ।
ਵਧੀਆ ਲੰਮਾ ਟਾਈਮ ਪੂਰਾ ਇਹਨੇ।
ਤੇ ਦਿੰਦੀ ਸੀ ਮੱਝ ਦਾ ਗਾੜਾ ਦੁੱਧ ਜੀ ਜਮਾ?
ਗਾੜਾ ਦੁੱਧ ਜੀ, ਗਾੜਾ ਦਾ।
ਠੀਕ ਆ, ਮੰਨ ਲਓ ਘਰੇ ਪੀਣ ਨੂੰ ਵਧੀਆ ਦੁੱਧ ਸੀ।
ਵਾਰੇ ਵੱਧ ਕੇ ਇੱਕ ਨੰਬਰ।
ਠੀਕ ਹੈ ਜੀ, ਹੁਣ ਦਿਨ ਕਿਆ ਕਿ ਸੂਣ ਚ ਲੈਂਦੀ ਆ?
ਹੁਣ ਲੈ ਜੂ 2-4 ਦਿਨ।
2-4 ਕੁ ਦਿਨ ਸੂਣ ਚ ਬਾਕੀ।
5 ਦਿਨਾਂ ਤੋਂ ਪਹਿਲਾਂ ਪਹਿਲਾਂ ਸੁੱਕੂਗੇ।
5 ਦਿਨ ਤੋਂ ਪਹਿਲਾਂ ਪਹਿਲਾਂ ਸੂਪੂਗੀ।
ਹਾਂਜੀ।
ਤੇ ਥੋੜਾ ਕੱਦ ਮਧਰਾ ਆ ਗਿਆ, ਛੋਟੇ ਕੱਦ 'ਚ, ਮਧਰੀ ਗੋਡੀ ਦੀ।
ਹਾਂ, ਕੱਦ ਵੀ ਮਧਰਾ, ਚਲੋ ਠੀਕ ਹੀ ਹੈ।
ਤੇ ਮੰਨ ਕੇ ਚੱਲੇ ਜਿਵੇਂ ਆਪਾਂ ਕਹਿੰਦੇ ਵੀ ਜਰਸੀ ਸਾਸ, ਉਹਦੇ ਨਾਲ ਚੰਗੀ ਰਹੂ ਮੇਰੇ ਹਿਸਾਬ ਨਾਲ।
ਹਾਂ, ਉਸ ਨਾਲ ਤਾਂ ਬਹੁਤ ਵਧੀਆ ਰਹੂ ਜੀ, ਦੁੱਧ ਬਹੁਤ ਗਾੜਾ, ਫੈਟ ਬਹੁਤ ਹੈ ਇਹਦਾ।
ਠੀਕ ਹੈ, ਤੇ ਮੰਨ ਲਓ ਸੀਲ ਠੰਡੀ, ਹੱਥ ਹੁੱਥ ਵਧੀਆ ਫਰਾਉਂਦੀ ਆ?
ਪੂਰਾ ਹੱਥ ਉੱਤੇ ਐਂ ਗਾਰੰਟੀ ਹੈ ਜੀ ਪੂਰੀ।
ਥਣ ਚਾਰੇ ਓਕੇ ਜਿਵੇਂ ਛੱਡੀ ਹੈ?
ਓਕੇ ਜੀ, ਓਕੇ।
ਕੈ ਕੁ ਮਹੀਨੇ ਹੋ ਗਏ ਦੁੱਧ ਛੱਡੀ ਨੂੰ?
ਇਹਨੂੰ ਅਸੀਂ ਛੱਡਿਆ 2 ਮਹੀਨੇ ਪਹਿਲਾਂ।
2 ਮਹੀਨੇ ਪਹਿਲਾਂ ਦੁੱਧ ਛੱਡੀ ਆਪਾਂ।
ਹਾਂ, ਛੱਡਤੀ ਸੀਗੀ।
ਠੀਕ ਹੈ, ਤੇ ਮੁੱਲ ਇਸ ਵਾਰ ਆਪਾਂ ਕੀ ਰੱਖਿਆ ਇਹਦਾ?
45,000 ਕਰਿਆ ਜੀ, ਮਾਨਤਾਨ ਕਰ ਦਾਂਗੇ।
ਮਾਨਤਾਨ ਘਰੇ ਆ ਗਿਆ, ਮੰਨ ਲਾ ਦੇ ਕੇ ਤੋਰਾਂਗੇ ਬੰਦੇ ਨੂੰ।
ਹਾਂਜੀ।
ਤੇ ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ 45,000 ਰੁਪਈਆ ਹੈਗਾ ਮੁੱਲ। ਕੱਦ ਜ਼ਰੂਰ ਛੋਟਾ ਥੋੜਾ ਤੇ ਪਰ ਪਲੀ ਪੁਲੀ ਵੀ ਰਾਜੀ ਬਹੁਤ, ਇਹ ਨਹੀਂ ਗੱਲ ਲਿੱਸੀ ਨਾ ਵੀ ਮਧਰੀ ਗੋਡੀ ਦੀ, ਮੰਨ ਕੇ ਚੱਲੋ ਥੋੜਾ ਜਿਹਾ ਥਾਂ ਰੋਕਣ ਵਾਲੀ ਬਹਿੜ ਆ। ਤੇ ਦੁੱਧ ਤੁਹਾਨੂੰ 14 ਕੁ ਲੀਟਰ ਦੇ ਦੂਗੀ, 14 ਤੱਕ 12 ਦੇ ਦੇ, ਪਰ ਦੋ ਵੀ ਫੈਟ ਵਾਲਾ। ਤੇ ਲੇਵਾ ਦੇਖੋ ਕਿਆ ਬਾਤ ਹੈ ਇਹਦਾ, ਜਿੰਨੀ ਨਿੱਕੀ ਕਹਿੰਦੇ ਉਨੀ ਤਿੱਖੀ, ਤੇ ਲੇਵਾ ਬਹੁਤ ਸੋਹਣਾ ਕਰਮ ਵਾਲੇ ਸੂਣ ਲਈ ਫਿਰਦੀ ਹੈ। ਇਹ ਜਿਹਾ 80,000 ਵਾਲੀ ਵਹਿੜ ਦੇ ਲੇਵਾ ਲੱਗਿਆ ਜਿਹੜਾ 45,000 ਦੇ ਵਿੱਚ ਲੇਵਾ ਲਈ ਫਿਰਦੀ ਆ। ਸੋ ਦੇਖੋ ਕੱਦ ਕਾਠ ਤੇ ਬਾਕੀ ਡਰੂ ਵਗੈਰਾ ਵੀ ਭੋਰਾ ਨਹੀਂ ਕਿਸੇ ਪਾਸਿਓਂ।
ਨਹੀਂ।
ਸੋ ਵੀਰੋ ਦੇਖ ਸਕਦੇ ਹੋ, ਠੰਡੀ ਸੀਲ ਵਾਧੂ ਆ, ਜਿਵੇਂ ਮਰਜ਼ੀ ਹੱਥ ਫੇਰੇ ਚੱਲੇ, ਕੋਈ ਦਿੱਕਤ ਹੀ ਨਹੀਂ ਹਨਾ ਜੀ।
ਹਾਂਜੀ, ਨਾ ਇਹ ਕੋਈ ਦਿੱਕਤ ਨਹੀਂ।
ਸੋ ਦੇਖੋ ਠੰਡੀ ਸੀਲ ਵਾਧੂ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। 45,000 ਰੁਪਈਆ ਮੁੱਲ ਆ। ਤੇ ਬਾਕੀ ਥਣ ਵਗੈਰਾ ਦੇਖੋ, ਜੇ ਆਪਾਂ ਕੈਮਰਾ ਨੇੜੇ ਕਰਿਆ ਕੋਈ ਗੱਲ ਨਹੀਂ, ਕਿਸੇ ਪਾਸਿਓਂ ਡਰਦੀ ਡੁਰਦੀ ਵੀ ਨਹੀਂ। ਸੋ ਦੇਖੋ ਜਮਾ ਬਾਲ ਢਿੱਲਾ ਕਾਫੀ ਆ ਤੇ ਚੰਗੀ ਰੋ ਦੁੱਧ ਪੀਣ ਨੂੰ ਜਮਾ ਹਨਾ ਜੀ।
ਹਾਂ, ਦੁੱਧ ਪੀਣ ਨੂੰ ਵਧੀਆ ਜੀ ਇਹ।
ਤੇ ਮੈਂ ਕਹਿੰਦਾ ਖਾਂਦੀ ਵੀ ਇੱਕ ਟੋਕਰੀ ਰੱਜ ਜਾਂਦੀ ਉਹ ਇਹ।
ਹਾਂ, ਜਿਹੜਾ ਕੱਦ ਕਾਠ ਉਹ ਜੀ ਖੁਰਾਕ ਹੈ ਜੀ।
ਠੀਕ ਹੈ, ਤੇ ਦਾਵਾ ਜੇ ਕਰੀਏ ਵੀ 45,000 ਚੋਂ ਮਾਨਤਾਨ ਕਰਾਂਗੇ ਜਮਾ।
ਅਸਲ ਹਾਂ, ਮਾਨਤਾਨ ਚਲੋ ਕਰ ਦਾਂਗੇ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
9876210825।
10825।
ਹਾਂਜੀ।
ਜਿਵੇਂ ਮੰਨ ਕੇ ਚੱਲੋ ਦੋ ਤਿੰਨ ਜਾਣੇ ਪਰਿਵਾਰ ਦੇ ਵਿੱਚ ਆ ਵੀ ਨਾਲ ਪੀ ਕੇ ਤੇ ਫਿਰ ਡੇਅਰੀ 'ਚ ਵੀ ਪਾਉਂਦੀ ਹੋਵੇ ਇਹ।
ਹਾਂਜੀ, ਹਾਂ, ਫੈਟ ਬਹੁਤ ਹੈ ਇਦਾਂ।
ਠੀਕ ਆ, ਮੱਝਾਂ ਨੂੰ ਨਜ਼ਾਰਾ ਦੇ ਦੇ।
ਮੱਝਾਂ ਦੇ ਬਰਾਬਰ ਹੀ ਜਾਂਦੀ ਹੈ ਇਦਾਂ।
ਜਿਵੇਂ ਡਾਕਟਰ ਕਹਿੰਦੇ ਵੀ ਗਾਂ ਦੁੱਧ ਪੀਓ, ਉਸ ਹਿਸਾਬ ਨਾਲ
ਉਸ ਹਿਸਾਬ ਨਾਲ 6 0 ਤੋਂ ਉੱਪਰ ਉੱਪਰ ਫੈਟ ਆਉਂਦੀ ਹੈ ਜੀ, 6.5 6।
ਵੀ ਨਾ ਇਹ ਮੰਨ ਲਈਏ ਗਾਂ ਚ ਆਉਂਦੀ ਆ, ਨਾ ਇਹ ਮੱਝ ਚ ਆਉਂਦੀ ਆ।
ਨਾ ਮੱਝ ਜਾਂ ਨਾ ਗਾਂ ਚਾਹੇ, ਦੁੱਧ ਗਾੜਾ ਹੈਗਾ।
ਠੀਕ ਆ, ਮੱਝ ਜੇ ਆਪਾਂ ਮੰਨੀਏ 14 ਕਿਲੋ ਦੁੱਧ ਮੱਝ ਆਉਂਦੀ ਆ ਲੱਖ 'ਚ, ਇਹ 50 ਤੋਂ ਵੀ ਥੱਲੇ ਆ ਗਈ
ਹਾਂਜੀ, ਉਹ ਲੱਖ ਚ ਆਊਗੀ, ਇਹ ਫੇਰ ਵੀ ਉੱਚੀ ਬਣ ਜੂਗੀ।
ਤੇ ਨਾਲੇ ਸਿਰਫ 2 ਕੁ ਮਹੀਨੇ ਪਹਿਲਾਂ ਹਟੂਗੀ।
2 ਮਹੀਨੇ ਪਹਿਲਾਂ।
ਸੋ ਵੀਰੋ ਬਹੁਤ ਵਧੀਆ ਨਜ਼ਾਰੇਦਾਰ ਚੀਜ਼ ਤੁਹਾਨੂੰ ਦਿਖਾਈ ਹੈ ਜੇ ਆਪਾਂ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਇਹ ਵੈੜ ਕਿਸੇ ਵੀ ਵੀਰ ਦੇ ਪਸੰਦ ਹੋਵੇ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।